Pakistan ਤੋਂ ਰਿਹਾ ਹੋ ਕੇ ਵਾਪਸ ਆਏ ਸੱਤ ਭਾਰਤੀ ਨਾਗਰਿਕ। ਹੜ੍ਹਾਂ ਦੌਰਾਨ ਪਾਣੀ 'ਚ ਰੁੜ ਕੇ ਪਹੁੰਚੇ ਸੀ Pakistan. ਅਟਾਰੀ ਵਾਘਾ ਸਰਹੱਦ ਤੇ ਭਾਵੁਕ ਮਿਲਾਪ ਦੀਆਂ ਤਸਵੀਰਾਂ ਆਈਆਂ ਸਾਹਮਣੇ। Pakistan Rangers ਨੇ ਬੀਐਸਐਫ ਦੇ ਹਵਾਲੇ ਕੀਤੇ ਨਾਗਰਿਕ। Attari Wagah ਸਰਹੱਦ ਤੇ ਉਸ ਵੇਲੇ ਭਾਵੁਕ ਅਤੇ ਸੁਖਦਾਈ ਮਾਹੌਲ ਵੇਖਣ ਨੂੰ ਮਿਲਿਆ, ਜਦੋਂ Pakistan ਤੋਂ ਰਿਹਾ ਹੋ ਕੇ ਸੱਤ ਭਾਰਤੀ ਨਾਗਰਿਕ ਆਪਣੇ ਵਤਨ ਵਾਪਸ ਪਰਤੇ। ਲੰਮੇ ਸਮੇਂ ਬਾਅਦ ਆਪਣੇ ਅਜ਼ੀਜ਼ਾਂ ਨੂੰ ਸੁਰੱਖਿਅਤ ਵਾਪਸ ਦੇਖ ਕੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ। ਇਹਨਾਂ ਨਾਗਰਿਕਾਂ ਨੂੰ ਲੈਣ ਲਈ ਉਹਨਾਂ ਦੇ ਪਰਿਜਨ ਵੱਡੀ ਗਿਣਤੀ ਦੇ ਵਿੱਚ ਸਰਹੱਦ ਉੱਤੇ ਪਹੁੰਚੇ। ਤਾਂ ਦੱਸ ਦਈਏ ਕਿ ਸਾਲਾਂ ਦੀ ਬੇਚੈਨੀ ਅਤੇ ਉਡੀਕ ਤੋਂ ਬਾਅਦ ਜਿਵੇਂ ਹੀ ਇਹ ਨਾਗਰਿਕ ਭਾਰਤ ਸਰਹੱਦ ਦੇ ਵਿੱਚ ਦਾਖਲ ਹੋਏ, ਸਾਰੇ ਮਾਹੌਲ ਵਿੱਚ ਖੁਸ਼ੀ ਤੇ ਸਕੂਨ ਦੀ ਲਹਿਰ ਦੌੜ ਗਈ। ਤਾਂ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਆਏ ਹੜ੍ਹਾਂ ਕਾਰਨ ਇਹ ਗਲਤੀ ਨਾਲ Pakistan ਸਰਹੱਦ ਪਾਰ ਕਰ ਗਏ ਸੀ, ਜਿਨ੍ਹਾਂ ਨੂੰ ਕਿ ਹੁਣ ਰਿਹਾ ਕੀਤਾ ਗਿਆ।
ਜੋਗਿੰਦਰ ਸਿੰਘ।
ਕਿਹੜੇ ਪਿੰਡ ਦੇ?
ਕਿਲਚਨ।
ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ।
ਕਿਸ ਤਰ੍ਹਾਂ ਚੱਲ ਗਏ Pakistan?
ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਜੀ। ਅੱਛਾ ਜੀ।
ਉੱਥੇ ਰੁੜ ਕੇ ਪਾਰ ਚਲੇ ਗਏ।
ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿੰਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਕਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤਾ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ?
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ?
ਹੈਂ?
ਇੱਕ ਮਿੰਟ ਭਾਜੀ, ਇੱਕ
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਚਿਰ ਦੀ ਸਜ਼ਾ ਹੋਈ ਸੀ?
ਹੈਂ?
ਕਿੰਨੇ ਚਿਰ ਦੀ ਸਜ਼ਾ ਹੋਈ?
ਇੱਕ ਸਾਲ ਦੀ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਨਾ, ਜਿਹੜੇ ਬਾਕੀ ਦੇ ਨੇ ਜੀ ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਕੱਟ ਆਏ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਅ, ਵਤਨ ਵਾਪਸੀ ਹੋ ਰਹੀ ਹੈ ਲੜਕਿਆਂ ਦੀ, ਕੀ ਕਹਿਣਾ ਚਾਹੋਗੇ?
ਬਹੁਤ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਅਸੀਂ ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਤੇ ਆ ਜੀ ਸਰ।
ਸਰਪੰਚ ਸਾਹਿਬ, ਦੇਖਿਆ ਗਿਆ ਜੀ ਕਈ ਲੋਕ ਜਿਹੜੇ ਨੇ ਸਾਰੀ ਸਾਰੀ ਉਮਰ Pakistan ਦੀ ਜੇਲ੍ਹਾਂ ਦੇ ਵਿੱਚ ਸੜ ਗਏ ਨੇ, ਪਰ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਵਾਪਸ ਆ ਰਹੇ ਨੇ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਸਰ ਬਹੁਤ ਖੁਸ਼ੀ ਹੋ ਰਹੀ ਹੈ। ਉਹਨਾਂ ਛੋਟੇ ਛੋਟੇ ਬੱਚੇ ਬਹੁਤ ਸਾਡੇ ਨਾਲ ਆਏ ਨੇ ਅੱਜ ਜੀ, ਉਹਨਾਂ ਦੇ ਵਾਈਫ ਆਈ ਹੈ, ਸਹੁਰਾ ਜੀ ਆਏ ਨੇ, ਆਪ ਖੁਦ ਚੱਲ ਕੇ ਆਏ ਆ। ਅਸੀਂ ਤਾਂ ਬਹੁਤ ਤੁਹਾਡਾ ਮੀਡੀਆ ਸਰ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਸਰ ਸਾਡੀਆਂ ਆਵਾਜ਼ਾਂ ਉਠਾਉਂਦੇ ਰਹੇ, Pakistan ਦਾ ਪਹੁੰਚਾਉਂਦੇ ਰਹੇ ਆ। ਅਸੀਂ ਬਹੁਤ ਤੁਹਾਡਾ ਬਹੁਤ ਖੁਸ਼ੀ, ਦਿਲੋਂ ਧੰਨਵਾਦ ਬਹੁਤ ਜ਼ਿਆਦਾ ਕਰਦੇ ਤੁਹਾਡਾ ਜੀ।
ਕਿੰਨੇ ਕਿੰਨੇ ਨੌਜਵਾਨ ਸੀਗੇ ਜੀ?
ਦੋ ਸਰ ਸੀ ਜੀ।
ਪਿੰਡ ਦਾ?
ਮੇਰਾ ਪਰਜੀਆਂ ਬਿਹਾਰੀਪੁਰ।
ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਆ। Pakistan ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਅ, ਜਿਹਦੇ ਮੁਤੈ ਮੁਤਾਬਕ ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ।
ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕਾਡ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ। ਬਾਰਡਰ ਤੋਂ ਇਹਨਾਂ ਨੂੰ ਅ, ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਗਿਆ। ਉੱਥੋਂ ਅੱਗੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ, ਉਹਨਾਂ ਦੇ ਹੈਂਡਓਵਰ ਕੀਤਾ ਜਾਏਗਾ।
ChardiKla Time ਟੀਵੀ ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।